ਬੰਗਲਾਦੇਸ਼ ਦੇ ਨਾਲ ਅਮਰੀਕੀ ਸਰਕਾਰ ਦੀ ਨਵੀਂ ਕਮਿਟਮੈਂਟ ਜਿਹੜੀ ਉਹ ਹੋਈ ਆ, 7 ਲੱਖ ਮੀਟ੍ਰਿਕ ਟਨ ਯੂਐਸ ਦਾ ਜਿਹੜੀ ਕਣਕ ਆ ਉਹ ਬੰਗਲਾਦੇਸ਼ ਹੁਣ ਖਰੀਦੇਗੀ। ਬੰਗਲਾਦੇਸ਼ ਪਹਿਲਾਂ ਇਹ ਜਿਹੜੀ ਕਣਕ ਆ ਉਹ ਭਾਰਤ ਦੇ ਕੋਲੋਂ ਖਰੀਦਦੀ ਸੀਗੀ, ਪਰ ਹੁਣ ਨਵੇਂ ਜਿਹੜੇ ਹੋ ਰਹੇ ਟ੍ਰੇਡ ਸਮਝੌਤਿਆਂ ਦੇ ਵਿੱਚ ਬੰਗਲਾਦੇਸ਼ ਦੀ ਸਰਕਾਰ ਨੇ ਕਮਿਟਮੈਂਟ ਕੀਤੀ ਆ ਵੀ ਉਹ ਸਾਲਾਨਾ 7 ਲੱਖ ਮੀਟ੍ਰਿਕ ਟਨ ਜਿਹੜੀ ਯੂਐਸ ਦੀ ਕਣਕ ਆ ਉਸ ਦੀ ਜਿਹੜੀ ਖਰੀਦ ਆ ਉਹ ਕਰੂਗੀ। ਨਵੀਂ ਮੈਮੋਰੰਡਮ ਆਫ ਅੰਡਰਸਟੈਂਡਿੰਗ ਇਹ ਜਿਹੜੀ ਉਹ ਕੀਤੀ ਗਈ ਆ ਆਰਲਿੰਗਟਨ ਵਰਜੀਨੀਆ ਦੇ ਵਿੱਚ ਯੂਐਸ ਵੀਟ ਐਸੋਸੀਏਟਸ ਤੇ ਜਿਹੜੀ ਬੰਗਲਾਦੇਸ਼ ਦੀ ਸਰਕਾਰ ਆ ਉਹਨਾਂ ਦੇ ਦਰਮਿਆਨ ਇਹ ਨਵਾਂ ਜਿਹੜਾ ਆ purchasing agreement, memorandum of understanding ਜਿਹੜਾ ਆ ਉਹ ਸਾਈਨ ਕਰ ਦਿੱਤਾ ਗਿਆ ਆ। ਯੂਐਸ ਦੇ ਐਮਬੈਸਡਰ ਜਿਹੜੇ ਬੰਗਲਾਦੇਸ਼ ਨੂੰ ਆ ਟ੍ਰੇਸੀ ਐਨ ਜੈਕਬਸਨ ਤੇ ਹੋਰ ਜਿਹੜੇ ਸੀਨੀਅਰ ਅਧਿਕਾਰੀ US Department of Agriculture, Bangladesh Ministry of Food ਜਿਹੜੇ ਆ ਉਹ ਉਸ ਟਾਈਮ ਮੌਜੂਦ ਸੀਗੇ ਜਦ ਇਹ ਜਿਹੜੇ ਸਮਝੌਤੇ ਦੇ ਉੱਤੇ ਸਾਈਨ ਕੀਤੇ ਗਏ ਹੈਗੇ ਆ। ਸੋ ਜਿਹੜੇ ਕਣਕ ਉਤਪਾਦਕਾਂ ਦੇ ਲਈ, ਅਮਰੀਕਾ ਵਾਲਿਆਂ ਦੇ ਲਈ ਇਹ ਕਹਿ ਸਕਦੇ ਆ ਵੀ ਇੱਕ ਗੁੱਡ ਨਿਊਜ਼ ਆ ਵੀ ਉਹਨਾਂ ਦੀ ਜਿਹੜੀ 7 ਲੱਖ ਮੈਟ੍ਰਿਕ ਟਨ ਕਣਕ ਆ ਉਹ ਹੁਣ ਬੰਗਲਾਦੇਸ਼ ਦੇ ਵਿੱਚ ਜਾਵੇਗੀ।